ਪਾਸੇ ਨੂੰ ਨਿਕਲੇ ਨੇ, ਬਾਹਰ ਆ ਕੇ ਸਾਰੇ ਇਕੱਠੇ ਹੋ ਗਏ। ਰਣ ਮੈਂ ਸਭ ਆਣ ਇਕੱਤਰ ਪਏ।
ਲਖ ਛਤਰ ਕੀ
ਇਹਨਾਂ ਨੂੰ ਦੇਖ ਕੇ ਲੱਖ 70 ਕੀ ਪੱਤਰ ਜੋ ਸੈਨ ਹਲੀ, ਉਹਨਾਂ 'ਚ ਵੀ ਜਿਵੇਂ ਕੋਈ ਦਰਖਤ ਦੇ ਥੋੜ੍ਹੇ ਥੋੜ੍ਹੇ ਪੱਤੇ ਹਿਲਚਲ ਕਰਦੇ ਹੁੰਦੇ ਨੇ ਨਾ, ਰਾਖਸ਼ਾਂ ਵਿੱਚ ਵੀ ਹਿਲਚਲ ਸ਼ੁਰੂ ਹੋ ਗਈ ਵੀ ਨਿਕਲੇ ਆਏ ਬਈ ਉਹ ਵੀ ਬਾਹਰ। ਦੇਖਿਆ ਨਾ ਉਹਨਾਂ ਨੇ ਵੀ ਉਹ ਵੀ ਨਿਕਲੇ ਆਏ ਹੁਣ ਬਾਹਰ। ਪਹਿਲਾਂ ਤਾਂ ਬੈਠੇ ਸੀ ਟਿਕੇ ਵੀ ਆ ਜਾਓ, ਉੱਥੇ ਹੀ ਸੰਖ ਸੁੰਖ ਵਜਾਈ ਜਾਂਦੇ ਸੀ, ਆਪਣੇ ਨਗਾਰੇ ਵਜਾਈ ਜਾਂਦੇ ਸੀ ਬਾਹਰੇ ਵੀ ਆ ਜਾਓ। ਜਦ ਇਹਨਾਂ ਨੂੰ ਆਉਂਦਿਆਂ ਨੂੰ ਦੇਖਿਆ ਹਿਲਚਲ ਸ਼ੁਰੂ ਹੋ ਗਈ ਉਹਨਾਂ 'ਚ ਵੀ।
ਦੁਰਮ ਦੀਰਘ ਜਿਉ ਗਜ ਬਾਜ ਹਲੇ।
ਜਿਵੇਂ ਬੜੇ ਦਰਖਤ ਹਿਲਦੇ ਨੇ, ਐ ਹਾਥੀਆਂ ਦੇ ਵੀ ਚੜੇ ਹੁੰਦੇ ਨੇ। ਐਸੀ ਗੱਲ ਨਹੀਂ ਹੈ, ਜਿਹੜੇ ਆਦਮੀ ਅਮੀਰ ਹੁੰਦੇ ਨੇ ਹਾਥੀਆਂ ਤੇ, ਰਾਜੇ ਜਦ ਆਉਂਦੇ ਨੇ ਹਾਥੀ ਤੇ ਚੜ੍ਹ ਕੇ ਆ ਸਕਦੇ ਨੇ, ਰਥਾਂ ਤੇ ਵੀ ਆ ਸਕਦੇ ਨੇ, ਉਹ ਤਾਂ ਰਾਖਸ਼ ਨੇ, ਉਹ ਕਿਹੜਾ ਧਰਮ ਨੂੰ ਮੰਨਦੇ ਨੇ। ਦਰਮ ਦੀਰਘ ਜਿਉਂ ਗਜ ਬਾਜ ਹਲੇ, ਬੜੇ ਦਰਖਤਾਂ ਵਾਂਗੂ ਤਾਂ ਗਜ ਹਾਥੀ ਔਰ ਘੋੜੇ ਹਿੱਲੇ।
ਰਥ ਪਾਇਕ ਜਿਉ ਫਲ ਫੂਲ ਕਲੀ।
ਜਿਹੜੇ ਰਥ ਨੇ ਔਰ ਪਿਆਦੇ ਨੇ, ਰਥ ਹਿੱਲੇ ਜਿਵੇਂ ਫਲ ਹਿੱਲਦੇ ਨੇ ਦਰਖਤ ਦੇ ਨਾਲ,
ਫੂਲ
ਫੁੱਲਾਂ ਵਾਂਗੂ ਪੈਦਲ, ਫੁੱਲਾਂ ਔਰ ਕਲੀਆਂ ਵਾਂਗੂ, ਕਲੀਆਂ ਫੁੱਲਾਂ ਵਾਂਗੂ ਪੈਦਲ ਹਿੱਲਦੇ ਨੇ ਵਿੱਚ। ਪੈਦਲ ਨੀਵੇਂ ਨੇ ਨਾ, ਦੂਰੋਂ ਦੀਂਹਦੇ ਨਹੀਂ। ਹਾਂਜੀ,
ਦਲ ਸੁੰਭ ਕੋ ਮੇਘ ਬਿਡਾਰਨ ਕੋ ਨਿਕਸਿਓ ਮਗਵਾ ਮਾਨੋ ਪੌਣ ਬਲੀ।
ਹਾਂ, ਸ਼ਕਤੀਸ਼ਾਲੀ ਹਵਾ ਵਾਂਗੂ ਨਿਕਲਿਆ ਇੰਦਰ। ਮਗਵਾ ਕਹਿੰਦੇ ਨੇ ਇੰਦਰ ਨੂੰ। ਸੁੰਭ ਦਾ ਜਿਹੜਾ ਦਲ ਹੈ, ਮੇਘ ਹੈ ਜਿਹੜਾ ਚੜ੍ਹ ਕੇ ਆਇਆ ਬੱਦਲ ਵਾਂਗੂ, ਬੱਦਲ ਵਾਂਗ ਚੜ੍ਹ ਕੇ ਆਇਆ, ਸ਼ਕਤੀਸ਼ਾਲੀ ਹਵਾ ਦੀ ਹਨੇਰੀ ਵਾਂਗ ਨਿਕਲਿਆ ਉਹ ਇੰਦਰ। ਜਿਵੇਂ ਜਦ ਆਉਂਦੀ ਹੈ ਨਾ ਤੇਜ਼ ਹਵਾ, ਬੱਦਲ ਨੂੰ ਚੱਕ ਦਿੰਦੀ ਹੈ, ਵੀ ਐਂ ਉਡਾ ਦਾਂਗੇ ਇਹਨਾਂ ਦੀ ਫੌਜ ਨੂੰ। ਨਿਕਲੇ ਤਗੜੇ ਹੋ ਕੇ ਨਿਕਲੇ। ਹਾਂਜੀ,
ਇਤ ਕੋਪ ਪੁਰੰਦਰ ਦੇਵ ਚੜੇ ਉਤ ਜੁੱਧ ਕੋ ਸੁੰਭ ਚੜੇ ਰਣ ਮੈਂ।
ਦੋਵੇਂ ਪਾਸਿਆਂ ਤੇ ਤਗੜੇ ਹੋ ਗਏ, ਦੋਵੇਂ ਪਾਸੇ ਚੜੇ। ਇਧਰੋਂ ਤਾਂ ਜਿਹੜਾ ਸੀ ਇੰਦਰ, ਇਤ ਕੋਪ ਪੁਰੰਦਰ ਦੇਵ ਚੜੇ, ਇਧਰੋਂ ਪੁਰੰਦਰ ਜਿਹੜਾ ਸੀ ਔਰ ਦੇਵਤੇ ਇੰਦਰ ਦੇ ਨਾਲ। ਇੰਦਰ ਪੁਰਿੰਦਰ ਹੁੰਦਾ ਪੁਰੀ ਦਾ ਇੰਦਰ, ਪੁਰੀ ਦਾ ਰਾਜਾ ਪੁਰੰਦਰ, ਉਸ ਪੁਰੀ ਦਾ ਰਾਜਾ, ਅਮਰਾਪੁਰੀ ਦਾ ਰਾਜਾ ਇੰਦਰ ਦੇਵਤਾ, ਔਰ ਦੇਵਤੇ ਨਾਲ ਚੜੇ। ਉਤੇ ਜੁੱਧ ਕੋ ਸੁੰਭ ਚੜੇ ਰਣ ਮੈਂ, ਉਧਰੋਂ ਸੁੰਭ ਚੜ ਗਿਆ, ਉਧਰੋਂ ਲੀਡਰ ਸੁੰਭ ਹੈ, ਇਧਰੋਂ ਇੰਦਰ ਲੀਡਰ ਹੈ।
ਪੁਰਿੰਦਰ।
ਹਾਂਜੀ,
ਕਰ ਬਾਣ ਕਮਾਨ ਕਿਰਪਾਨ ਗਦਾ
ਹੱਥਾਂ ਵਿੱਚ ਕੀ ਨੇ? ਬਾਣ ਫੜੇ ਨੇ, ਕਿਰਪਾਨਾਂ ਫੜੀਆਂ ਹੋਈਆਂ ਨੇ, ਗਦਾਵਾਂ ਫੜੀਆਂ ਹੋਈਆਂ ਨੇ। ਇਹ ਧਾਰਮਿਕ ਚਿੰਨ੍ਹ ਨੇ, ਉੱਦਾਂ ਵੀ ਫੜ ਲੈਂਦੇ ਨੇ, ਆਪਣੇ ਵੀ ਕਿਰਪਾਨਾਂ ਰੱਖਦੇ ਹੀ ਨੇ, ਗਦਾ ਵੀ ਰੱਖਦੇ ਨੇ, ਇਹ ਬਾਹਰਲੇ ਚਿੰਨ੍ਹ ਵੀ ਰੱਖਦੇ ਹੁੰਦੇ ਨੇ ਨਾਲ। ਕਿਰਪਾਨ ਗਦਾ ਪਹਿਰੇ ਤਨ ਤ੍ਰਾਣ ਸਭੈ ਤਨ ਮੇ।
ਤਬੈ ਤਨ ਮੈਂ।
ਸਾਰੇ ਜਿਹੜੇ ਨੇ ਸੰਜੋਆਂ ਵੀ ਪਾਈਆਂ ਹੋਈਆਂ ਨੇ, ਸਾਰੇ ਵਸਤਰ ਆਪਣੇ ਪਾਏ ਹੋਏ ਨੇ, ਆਪਣੇ ਆਪਣੇ ਜਿਹੜੇ ਨੇ ਧਰਮ ਦੇ ਉਹ ਕੱਪੜੇ, ਜਿਹੋ ਜਿਹਾ ਵੀ ਕਿਸੇ ਦਾ ਭੇਖ ਹੈ, ਉਹ ਸਭ ਪਾਏ ਹੋਏ ਨੇ।
ਤਬ ਮਾਰ ਮਚੀ ਦੁਹ ਔਰਨ ਤੇ, ਨਾ ਰਹਿਓ ਭਰਮ ਸੂਰਨ ਕੇ ਮਨ ਮੈਂ।
ਬਸ ਫਿਰ ਕੀ ਸੀ, ਦੋਹਾਂ ਪਾਸਿਆਂ ਦੇ ਸ਼ਬਦ ਜੰਗ ਸ਼ੁਰੂ ਹੋ ਗਈ, ਆਦਾਨ ਪ੍ਰਦਾਨ ਸ਼ੁਰੂ ਹੋ ਗਿਆ ਗੱਲਾਂ ਦਾ, ਔਰ ਸੂਰਮਿਆਂ ਦੇ ਮਨ ਚੋਂ ਭਰਮ ਦੂਰ ਹੋ ਗਏ। ਜਿਹੜਾ ਕਹਿੰਦਾ ਸੀ ਨਾ ਮੇਰੀ ਗੱਲ ਦਾ ਜਵਾਬ ਹੀ ਨਹੀਂ, ਪਤਾ ਲੱਗ ਗਿਆ ਦੂਏ ਪਾਸੇ ਜਾਂ ਜਵਾਬ ਮਿਲਿਆ। ਜਦ ਦੋਹਾਂ ਪਾਸਿਆਂ ਦੇ ਮਾਰ ਮੱਚੀ, ਸੂਰਮਿਆਂ ਦਾ ਜਿਹੜਾ ਭਰਮ ਸੀ ਸਭ ਟੁੱਟ ਗਏ, ਭਰਮ ਦੂਰ ਹੋ ਗਏ। ਰਾਖਸ਼ਾਂ ਦੇ ਵੀ ਦੂਰ ਹੋ ਗਏ, ਇਹਨਾਂ ਦੇ ਵੀ ਦੂਰ ਹੋ ਗਏ, ਹੋ ਗਏ ਦੋਹਾਂ ਦੇ ਹੀ ਦੂਰ। ਜਿੰਨਾ ਚਿਰ ਕੋਈ ਨਹੀਂ ਸੀ ਮਿਲਿਆ ਗਾਂ ਤੇ, ਉਹਦੇ ਤੇ ਭਰਮ ਬਣਿਆ ਹੋਇਆ ਸੀ। ਜਾਂ ਗਾਂ ਤੇ ਕੋਈ ਪਤੰਦਰ ਮਿਲ ਗਿਆ, ਭਰਮ ਦੂਰ ਹੋ ਗਿਆ। ਕਾਲੇ ਬਗਾਨੇ ਨੂੰ ਵੀ ਭਰਮ ਸੀ ਨਾ, ਮੇਰੀ ਗੱਲ ਦਾ ਜਵਾਬ ਦੋ, ਹੋ ਗਿਆ ਨਾ ਦੂਰ, ਇੱਕੋ ਹੀ ਤੀਰ 'ਚ ਦੂਰ ਹੋ ਗਿਆ। ਐਸਾ ਦੂਰ ਹੋਇਆ ਮੁੜ ਕੇ ਬੋਲਤੀ ਉਹ ਬੰਦ ਹੋ ਗਈ।
ਬਹੁ
ਜਬ ਮਾਰ ਮਚੀ ਦੋ ਔਰਨ ਤੇ ਨਾ ਰਹਿਓ ਭਰਮ ਸੂਰਨ ਕੇ ਮਨ ਮੈਂ। ਸੂਰਮੇ ਜਿਹੜੇ ਆਪਣੇ ਆਪ ਨੂੰ ਸਮਝਦੇ ਸੀ ਸਾਰੇ ਭਰਮ ਦੂਰ ਹੋ ਗਏ। ਐਵੇਂ ਦੂਰ ਹੋ ਜਾਂਦੇ ਹੁੰਦੇ ਨੇ ਜਿਹੜੇ ਬੈਠੇ ਨੇ ਨਾ ਆਪਣੇ ਆਪ ਨੂੰ ਬਣੇ ਵਿਦਵਾਨ, ਐ ਦੂਰ ਹੋ ਜਾਣਗੇ ਮੁੜ ਕੇ ਲੱਭਣਾ ਵੀ ਨਹੀਂ ਕਿਸੇ ਨੇ। ਇਹ ਦੂਰ ਹੁੰਦੇ ਰਹੇ ਨੇ, ਹੁਣ ਹੋ ਜਾਣੇ ਨੇ, ਲੱਭਣਾ ਵੀ ਨਹੀਂ ਕਿਸੇ ਨੇ, ਬੋਲਣ ਜੋਗੇ ਰਹਿਣਾ ਹੀ ਨਹੀਂ ਕਿਸੇ ਨੇ। ਹਾਂਜੀ,
ਬਹੁ ਜੰਬੁਕ ਗਿਰਿਜ ਚਲੇ ਸੁਣ ਕੈ,
ਸੁਣ ਕੇ ਚਲੇ ਦੂਏ ਜਿਹੜੇ ਇਹਨਾਂ ਦੇ ਵਿਰੋਧੀ ਨੇ। ਜਦ ਹੁੰਦੀ ਹੈ ਨਾ ਕਿਸੇ ਦੀ ਬੇਇੱਜ਼ਤੀ, ਦੂਏ ਬੜੇ ਫਿਰ ਜਿਵੇਂ ਗਿੱਦੜ ਚ ਖੁਸ਼ ਹੁੰਦੇ ਨੇ ਨਾ, ਕਲੋਲਾਂ ਕਰਦੇ ਨੇ, ਉਹ ਇਹਨਾਂ ਦੇ ਵਿਰੋਧੀ ਬੜੇ ਖੁਸ਼ ਹੁੰਦੇ ਨੇ, ਆਪ ਤਾਂ ਵਿਚਾਰੇ ਕਰਨ ਜੋਗੇ ਨਹੀਂ ਹੁੰਦੇ ਕੁਛ। ਇਹਨਾਂ ਦੀ ਬੇਇੱਜ਼ਤੀ ਨੂੰ ਫਿਰ ਦੇਖ ਕੇ ਫਿਰ ਬੜੇ ਖੁਸ਼ ਹੁੰਦੇ ਨੇ ਉਹ।
ਅਤਿ ਮੋਦ ਬੜਿਓ ਸ਼ਿਵ ਕੇ ਗਣ ਮੈਂ।
ਜਿਹੜੇ ਸ਼ਿਵਜੀ ਦੇ ਗਣ ਨੇ, ਖੂਨ ਪੀਣੇ ਵਾਲੇ, ਉਹਨਾਂ ਦੇ ਬੜਾ ਮੋਦ, ਯਾਨੀ ਗੁਰਮੁਖਾਂ ਦੇ ਮਨ ਦੇ ਵਿੱਚ ਬੜਾ ਮੋਦ ਬਣਿਆ। ਇਹ ਸ਼ਿਵ ਕੇ ਗਣ ਹੀ ਨੇ, ਸ਼ਿਵ ਸ਼ਕਤੀ ਆਪ ਉਪਾਇ ਕੇ ਕਰਤਾ ਆਪੇ।
ਆਪੇ ਹੁਕਮ ਵਰਤਾਏ।
ਸ਼ਿਵ ਕੇ ਗਣ ਕੌਣ ਨੇ? ਗੁਰਮੁਖ। ਉਹਨਾਂ ਨੇ ਕਿਹਾ ਆਹ ਵਧੀਆ ਹੋਇਆ। ਜਦੋਂ ਦੋ ਬਹੁਤ ਆਦਮੀਆਂ ਨੂੰ ਚਿੰਤਾ ਸੀ ਵੀ ਅਕਾਲੀ ਲੜਦੇ ਨੇ, ਬੁਰਾ ਹੋਇਆ। ਸਭ ਤੋਂ ਵਧੀਆ ਗੱਲ ਸੀ ਇਹਨਾਂ ਦੀ ਲੜਾਈ। ਇਹਨਾਂ ਦੀ ਲੜਾਈ ਚੋਂ ਸੱਚ ਨਿਕਲੂਗਾ। ਜੇ ਇਕੱਠੇ ਰਹਿਣਗੇ ਸੱਚ ਨੂੰ ਆਉਣੇ ਨਹੀਂ ਦਿੰਦੇ। ਜਿੰਨਾ ਚਿਰ ਇਹ ਇਕੱਠੇ ਰਹਿਣਗੇ ਸੱਚ ਨਹੀਂ ਆ ਸਕਦਾ। ਸਾਰੇ ਇਕੱਠੇ ਹੋ ਕੇ ਰੋਕਣਗੇ। ਆਪਸੀ ਲੜਾਈ 'ਚ ਦੂਆ ਦੂਏ ਨੂੰ ਗੋਲਕ ਚੋਰ ਕਹੂ, ਦੂਆ ਦੂਏ ਨੂੰ ਕਹੂ। ਜੱਦੇ ਇਹ ਹੋਏ ਨੇ ਗੋਲਕ ਚੋਰ ਕਹਿਣ ਲੱਗੇ ਨੇ, ਸਾਰੇ ਆਪੇ ਨੰਗੇ ਹੋ ਗਏ। ਦੂਏ ਨੂੰ ਤਾਂ ਕਹਿਣਾ ਸੁਖਾਲਾ ਹੋ ਗਿਆ, ਦੂਜਿਆਂ ਨੂੰ ਕਹਿਣਾ ਆਪੇ ਸੁਖਾਲਾ ਹੋ ਗਿਆ।
ਕਦੇ ਵੀ ਜਿਹੜੇ ਚੋਰ ਨੇ ਉਹਨਾਂ ਦਾ ਕਦੇ ਵੀ ਸੰਗਠਨ ਨਹੀਂ ਚਾਹੀਦਾ। ਸੰਗਠਨ ਹੋ ਜੂ, ਡਾਕਾ ਮਾਰਨਗੇ। ਚੋਰ ਫਟੇ ਹਰ ਮਰੇ, ਅੱਤਵਾਦੀ ਫਟੇ ਹਰ ਮਰੇ। ਬੁਰਾਈ ਕਦੇ ਵੀ ਸੰਗਠਿਤ ਰਹਿਣੀ ਨਹੀਂ ਚਾਹੀਦੀ। ਨਾ ਸਰਕਾਰਾਂ ਰਹਿਣ ਦਿੰਦੀਆਂ ਨੇ, ਸਰਕਾਰਾਂ ਤਾਂ ਅਛਾਈ ਨੂੰ ਨਹੀਂ ਸੰਗਠਿਤ ਰਹਿਣ ਦਿੰਦੀਆਂ, ਬੁਰਾਈ ਤਾਂ ਇੱਕ ਪਾਸੇ ਰਹੀ। ਸਰਕਾਰ ਚਲਾਉਣ ਵਾਸਤੇ ਚਾਹੇ ਕਿੱਡੀ ਅਛਾਈ ਹੋਵੇ ਜਾਂ ਬੁਰਾਈ ਹੋਵੇ, ਸੰਗਠਿਤ ਕੁਝ ਨਹੀਂ ਰਹਿਣ ਦੇਈਦਾ ਹੁੰਦਾ। ਇਹ ਨੀਤੀ ਹੈ। ਸੰਗਠਿਤ ਹੋਵੇ ਤਾਂ ਸਰਕਾਰ ਗਈ ਉਹਨਾਂ ਦੀ। ਸੰਗਠਿਤ ਸਰਕਾਰ ਦੇ ਖਿਲਾਫ ਹੀ ਹੋਣਗੇ, ਹੋਰ ਕਿਹਦੇ ਖਿਲਾਫ ਹੋਣਗੇ? ਜਿਹੜਾ ਸੰਗਠਨ ਕੋਈ ਵੀ ਬਣੂਗਾ ਸਰਕਾਰ ਦੇ ਖਿਲਾਫ ਹੀ ਬਣੂ, ਜਿਹਦਾ ਰਾਜ ਹੈ, ਹੋਰ ਕਿਹਦੇ ਖਿਲਾਫ ਬਣੂ? ਨਾ ਵੀ ਬਣੇ ਖਿਲਾਫ ਸੰਗਠਨ, ਜਿਹੜਾ ਬੰਦਾ ਜ਼ਿਆਦਾ ਸ਼ਕਤੀਸ਼ਾਲੀ ਹੋ ਜੂ, ਜਿਹੜਾ ਪੂਰੇ ਸ਼ਕਤੀਸ਼ਾਲੀ ਉਹਨੂੰ ਖਤਰਾ ਹੋ ਜਾਂਦਾ ਜਦੇ ਉਹਦੇ। ਸੰਗਠਨ ਜੇ ਤਾਂ ਹੋਵੇ ਲੀਡਰ ਸਰਕਾਰ ਦੇ ਨਾਲ, ਸਰਕਾਰ ਦੇ ਹੇਠਾਂ ਝੰਡੇ ਥੱਲੇ ਸੰਗਠਨ ਹੋਵੇ, ਉਹ ਮਜ਼ਬੂਤ ਹੋਵੇ, ਉਹਦੇ ਸਾਈਡ ਤੇ ਹੋਰ ਕੋਈ ਸੰਗਠਨ ਨਾ ਹੋ ਜਾਵੇ, ਇਹ ਸਰਕਾਰ ਨੂੰ ਖਤਰਾ ਪੈਦਾ ਹੋ ਜਾਂਦਾ। ਨੌਵੇਂ ਪਾਤਸ਼ਾਹ ਤੇ ਇਹੀ ਸੀ, ਪਤਾ ਸੀ ਉਹਨਾਂ ਨੂੰ ਖਤਰਾ ਸੀ ਵੀ ਸੰਗਠਨ ਕਰ ਰਹੇ ਨੇ, ਸੰਗਠਿਤ ਕਰ ਰਹੇ ਨੇ ਹਿੰਦੂ ਔਰ ਸਿੱਖ ਦਾ ਇੱਕ। ਜੇ ਇਹ ਹੋ ਗਿਆ, ਇਸਲਾਮ ਵਾਲੇ ਵੀ ਇਹਨਾਂ ਦੇ ਨਾਲ ਨੇ, ਤਾਂ ਰਾਜੇ ਨੂੰ ਇਹਨਾਂ ਦੇ ਆਰਡਰ ਚੱਲਣਾ ਪਊਗਾ। ਗੱਲ ਇਹ ਸੀ, ਹੋਰ ਕੁਝ ਨਹੀਂ ਸੀ। ਜਿਹਦੇ ਮਗਰ ਪਬਲਿਕ ਹੈ ਉਹਦਾ ਹੁਕਮ ਮੰਨਣਾ ਪੈਂਦਾ ਰਾਜੇ ਨੂੰ। ਪਰ ਹੁਣ ਮੰਨਦੇ ਨੇ, ਵੋਟਾਂ ਨੂੰ ਫਿਰਦੇ ਨਹੀਂ ਮਗਰ ਮਗਰ, ਕਾਹਦੇ ਫਿਰਦੇ ਨੇ? ਬੰਦੇ ਨੇ ਉਹਦੇ ਕਹਿਣੇ 'ਚ, ਚਾਹੇ ਉਹ ਬੰਦਾ ਕਿਹਾ ਜਿਹਾ ਵੀ ਹੈ, ਭਲਾ ਬੁਰਾ ਜੋ ਵੀ ਕਹੇ ਜਾ ਹੈ, ਇਹਨਾਂ ਨੂੰ ਕੋਈ ਮਤਲਬ ਇਹਨਾਂ ਨੂੰ ਬੰਦੇ ਉਹਦੇ ਮਗਰ ਨੇ, ਇਹਨਾਂ ਨੂੰ ਵੋਟਾਂ ਚਾਹੀਦੀਆਂ ਨੇ। ਉਹਨਾਂ ਦੀ ਮਜਬੂਰੀ ਹੈ, ਸਰਕਾਰਾਂ ਦੀ ਮਜਬੂਰੀ ਹੁੰਦੀ ਹੈ।
ਰਾਜ ਪੁਰੰਦਰ ਕੋਪ ਕੀਓ, ਇਤ ਜੁਧ ਕੋ ਦੈਂਤ ਜੁਰੇ ਉਤ ਕੈਸੇ।
ਰਾਜ ਪੁਰੰਦਰ ਕੋਪ ਕੀਓ, ਇੰਦਰ ਦੇਵਤੇ ਨੇ ਬੜਾ ਕ੍ਰੋਧ ਕੀਤਾ। ਕੋਪ ਲਿਖਦੇ ਨੇ, ਵੀਰ ਰਸ ਨਹੀਂ ਲਿਖਦੇ ਇੱਥੇ ਇੰਦਰ ਵਾਸਤੇ। ਜਦ ਦਸਮ ਪਾਤਸ਼ਾਹ ਆਪ ਲੜਦੇ ਨੇ ਤਾਂ ਵੀਰ ਰਸ ਦੀ ਗੱਲ ਕਰਦੇ ਨੇ, ਉਹ ਰੋਸ ਦੀ ਗੱਲ ਕਰਦੇ ਨੇ, ਇੱਥੇ ਕ੍ਰੋਧ ਦੀ ਗੱਲ ਕਰਦੇ ਨੇ। ਦੋਹਾਂ ਦੇ ਵਿੱਚ ਫਰਕ ਹੈ। ਕ੍ਰੋਧ ਵਾਲੀ, ਕ੍ਰੋਧ ਹੁੰਦਾ, ਕ੍ਰੋਧ ਮੱਤ ਮਾਰ ਦਿੰਦਾ, ਮੱਤ ਮਾਰੀ ਵਾਲੇ ਨੂੰ ਕ੍ਰੋਧ ਆਉਂਦਾ। ਜਿਹਦੀ ਮੱਤ ਪ੍ਰਗਟ ਹੈ ਉਹ ਵੀਰ ਰਸ ਦੇ ਵਿੱਚ ਗੱਲ ਕਰਦਾ, ਨਿਰਭੈ ਹੋ ਕੇ ਗੱਲ ਕਰਦਾ। ਕ੍ਰੋਧ ਵਾਲਾ ਆਦਮੀ ਡਰਦਾ ਵੀ ਹੁੰਦਾ। ਇਧਰ ਤਾਂ ਉਹਨੇ ਕ੍ਰੋਧ ਕੀਤਾ, ਇੰਦਰ ਨੇ ਕ੍ਰੋਧ ਨਾਲ ਚੜਿਆ, ਗੁੱਸੇ ਨਾਲ ਚੜਿਆ।
ਇਤ ਜੁਧ ਕੋ ਦੈਂਤ ਜੁਰੇ ਉਤ ਕੈਸੇ।
ਉਧਰੋਂ ਜੁੜੇ, ਉਧਰੋਂ ਤਗੜੇ ਹੋ ਗਏ, ਜੁੜ ਕੇ ਇਕੱਠੇ ਹੋ ਗਏ, ਜੁੜੇ ਉਤ ਕੈਸੇ।
ਸਿਆਮ ਘਟਾ ਘੁਮਰੀ ਕਨ ਘੋਰ ਕੈ, ਘੇਰ ਲਿਓ ਹਰੀ ਕੋ ਰਵ ਤੈਸੇ।
ਬਸ ਜਿਵੇਂ ਕਾਲੀ ਘਟਾ ਚੜ੍ਹਦੀ ਹੈ ਨਾ, ਸੂਰਜ ਨੂੰ ਘੇਰ ਲੈਂਦੀ ਹੈ।